ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵਿਜੇ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚਹਿਲ, ਜਿਲਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ। ਅੱਜ ਵੀ ਦੇਖੋ ਦੋ ਗਾਂ ਤਿੰਨ ਗਾਵਾਂ ਸੇਲ ਆ ਜੀ, ਤੇ ਆਓ ਹੁਣ ਵੀਰ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਸੰਦੀਪ ਭਾਜੀ।
ਹੋਰ ਬਾਈ ਜੀ ਕਿੱਦਾਂ, ਕਿਵੇਂ ਚੱਲ ਰਿਹਾ ਕੰਮ ਜੀ?
ਬਸ ਠੀਕ ਠਾਕ, ਤੁਸੀਂ ਸੁਣਾਓ? ਬਸ ਠੀਕ ਠਾਕ ਚੱਲੀ ਜਾਂਦਾ ਭਾਜੀ।
ਵੇਖ ਗਿਆ ਮਾਲ ਜੀ?
ਹਾਂਜੀ, ਵਿਕੀ ਜਾਂਦਾ ਭਾਜੀ।
ਚਲੋ ਅੱਜ ਫਿਰ ਕਿੰਨੇ ਜੀ ਸੂਈਆਂ ਸਵਾਈਆਂ ਜੀ?
ਦੋ ਜੇ ਭਾਜੀ ਆਪਣੇ ਕੋਲ। ਹਾਂਜੀ, ਦੋਵੇਂ ਸੂਈਆਂ ਜੇ, ਇੱਕ ਦਾ ਬੱਚਾ ਮਰਿਆ ਵਾ, ਮਹੀਨੇ ਕੁ ਦੀ ਸੂਈ ਆ ਉਹ।
ਹਾਂਜੀ, ਮਹੀਨੇ ਦੀ।
ਹਾਂਜੀ, ਬੱਚਾ ਮਰਿਆ ਤੇ ਆਹ ਤਾਜੀ ਵੱਛੀ ਸੂਈ ਆ।
ਠੀਕ ਹੈ ਠੀਕ ਹੈ। ਤੇ ਇਹ ਦੱਸੋ ਦੁੱਧ ਕਿੰਨਾ ਜੀ ਇਹਦੇ?
ਹਾਂਜੀ, ਇਹਦੇ ਕੋਲ ਦੁੱਧ ਸੰਦੀਪ ਭਾਜੀ ਜਿਹੜਾ ਤਿਆਰ ਵਾ ਨਾ ਚੌਦਾਂ ਕਿਲੋ ਪੱਕਾ ਹੋਊਗਾ।
ਹਾਂਜੀ, ਇਸ ਟਾਈਮ ਚੌਦਾਂ ਕਿਲੋ ਹੈਗਾ।
ਹਾਂ, ਚੌਦਾਂ ਕਿਲੋ ਤਿਆਰ ਹੋਊਗਾ।
ਬਸ ਠੀਕ ਆ।
ਹਾਂਜੀ, ਚੁਆਈ ਇੱਕ ਨੰਬਰ ਦੀ ਹੋਣੀ ਆ, ਆਪਾਂ
ਚੁਆਈ ਜੋ ਵਧੀਆ।
ਉਹ ਇੱਕ ਨੰਬਰ ਦੀ
ਚੁਆਈ ਕਰਾ ਕੇ ਵਿਖਾ ਹੀ ਦਿੰਦੇ।
ਵੱਛਾ ਕਿ ਬੱਚੀ ਜੀ?
ਬੱਛਾ ਬੱਛਾ ਪਹਿਲਣ ਵੱਛੀ ਭਾਜੀ ਇਹ, ਪਹਿਲਣ ਵੱਛੀ ਇਹਦੀ।
ਵੱਛਾ ਮਗਰ ਆ ਗਿਆ ਜੀ। ਹਾਂਜੀ, ਪਹਿਲਾ ਸੂਆ ਹੈ ਜੀ।
ਹਾਂਜੀ,
ਵਾਹ, ਬਹੁਤ ਸੋਹਣਾ ਲੇਵਾ ਗਾਂ ਦਾ ਜੀ। ਆ ਜਾਓ ਲੈ
ਅੰਦਰ ਜੀ।
ਠੀਕ ਆ।
ਇਹਦਾ ਬੱਚਾ ਮਾੜਾ ਜਿਹਾ ਲਾ ਕੇ ਵਿਖਾ ਹੀ ਦਿੰਦੇ ਵਾਲੇ।
ਹਾਂ ਕੋਈ ਵਿਖਾ ਲਓ, ਵਿਖਾ ਲਓ, ਕੋਈ ਵਿਖਾ ਲਓ।
ਮੈਲਾ ਮੂਲਾ ਪੂਰਾ ਮਾਰਨ ਦੀ ਸੰਦੀਪ ਭਾਜੀ।
ਕੋਈ ਨਹੀਂ ਬਾਈ ਜੀ, ਕੋਈ ਨਹੀਂ। ਹਜੇ ਤਾਂ ਫਿਰ ਵਧੂਗਾ ਜੀ ਹੋਰ ਨਾ ਜੀ।
ਹਾਂਜੀ ਹਾਂਜੀ, ਕਰੀ ਨਾ ਮੈਲਾ ਬੜਾ ਸੁੱਟਣ ਦੀ।
ਹੂੰ
ਇਹ ਮੈਂ ਮੇਰੇ ਰਾਤੀ ਆਈ ਨਹੀਂ ਸੀ।
ਹਾਂਜੀ
ਰਾਤੀ ਮੈਂ ਗਿਆ ਕੁੜੀ ਦੇ, ਉਦੋਂ ਆਈ ਨਹੀਂ।
ਹਾਂਜੀ ਹਾਂਜੀ ਠੀਕ।
ਆਣ ਕੇ ਪੁੱਛਿਆ ਮੈਂ ਤਾਂ ਗਾਈ ਤਾਜੀ ਚੜੀ ਜਾਂਦਾ ਆਈ। ਮੈਂ ਕਿਹਾ ਬਹੁਤ ਬੋਲ ਡਈ ਕੁੜੀ ਉਹ।
ਪਾਣੀ ਹੋਈ ਮੁੜ ਬਾਅਦ
ਅੱਜ ਦੋ ਹੀ ਮਿਲੇ, ਕੀ ਗੱਲ?
ਹੁਣ ਦੋ ਹੈਗੀ ਇੱਕ ਕੀ ਅੱਜ ਸਵੇਰੇ
ਹਾਂਜੀ ਠੀਕ ਆ।
ਇਹ ਵੇਖੀ,
ਬਿੱਟੂ ਨੇ ਖੜੀ ਬੋਤਲ।
ਅੱਛਾ
ਬਾਹਰ ਚੰਗੀ ਵੇਖੀ ਸਰ ਉਹਦੇ।
ਹੈਗਾ ਹੈਗਾ ਪਾਣੀ ਹੈਗਾ,
ਆ ਜਾਓ ਆ ਜਾਓ, ਹੈਗਾ
ਵਿਖਾ ਦੋ ਸੰਦੀਪ ਭਾਈ ਇਹਦੇ
ਆ ਰਿਹਾ। ਬਸ ਠੀਕ ਹੈ, ਠੀਕ ਹੈ। ਨਹੀਂ ਠੀਕ ਹੈ,
ਸਾਰੀ ਦਿਨ ਜੋ
ਵਧੀਆ ਵਧੀਆ।
ਸਾਰੀ ਜੁੜੀ ਜਰਸੀ ਉਹਦੀ ਘੱਟ ਮਿਲਦੀ ਹੈ ਜੀ।
ਦੋ ਦਿਨ ਦਾ ਘੱਟ ਮਿਲਦੀਆਂ, ਮਾਲ ਭਾਈ ਤੇਜ਼ ਵਾ, ਕੰਮ ਥੋੜਾ ਉਲਟ ਪੁਲਟ ਹੀ ਹੋਇਆ।
ਹੂੰ ਹੂੰ ਹੂੰ। ਹੈਲੋ, ਉਹਨੂੰ ਮਨਾ ਕਰ ਸਤਨਾਮ। ਬਸ ਠੀਕ ਆ, ਬਸ ਠੀਕ ਠੀਕ ਆ, ਠੀਕ। ਚੰਗਾ ਚੰਗਾ ਚੰਗਾ। ਇਹ ਪਿਛਲੇ ਸਾਲ ਦੀ ਹੈ ਨਾ ਜੀ।
ਹਾਂਜੀ ਹਾਂਜੀ। ਅਜੇ ਟਾਈਮ ਤੇ ਨਹੀਂ ਹੋਇਆ, ਮੈਂ ਚੱਲ ਚਵਾਈ ਕਰਕੇ ਵਿਖਾ ਦਿੰਦੇ ਵੀਰਾਂ ਨੂੰ।
ਹੂੰ ਟਾਈਮ ਸਾਢੇ ਤਿੰਨ ਹੋ ਗਿਆ ਜੀ।
ਲੱਤ ਨਹੀਂ ਪੁੱਟਦੀ ਭਾਈ, ਜਿੱਦਾਂ ਮਰਜ਼ੀ ਹਿਲ ਠੰਡੀ।
ਹੂੰ ਬੱਚੇ ਨੂੰ ਕਿਵੇਂ ਛੱਡ ਦਿੰਦੇ ਫਿਰ?
ਬੱਚੇ ਨੂੰ ਨਹੀਂ ਛੱਡ ਦੇਣਾ। ਇੱਕ ਮੱਖੀ ਬੜੀ ਹੁੰਦੀ ਹੈ, ਮੱਖੀ ਕਰਕੇ।
ਮੱਖੀ ਦਾ ਫਿਰ ਤੁਹਾਨੂੰ ਪਤਾ ਜੀ।
ਹਾਂ, ਚਾਹ ਪੈਂਦੇ ਤਾਂ
ਹਾਂਜੀ।
ਡਿੱਗੀ ਲੈ ਆਏ ਜਿਹੜੀ ਮੜੀ ਜਿਹੀ ਬਾਲਟੀ ਦੀ ਨਿਕਲ ਵਿਖਾ ਦਿਓ ਭਾਈ।
ਹੂੰ ਕਿੰਨਾ ਕੁ ਹੋਊਗਾ ਜੀ?
ਛੇ ਕਿਲੋ ਤਾਂ ਹੀ ਹੋਊਗਾ ਸੰਦੀਪ ਭਾਈ, ਵੱਡੀ ਆ ਬਾਲਟੀ।
ਹਾਂਜੀ। ਹੂੰ ਚਲੋ ਕੋਈ ਨਹੀਂ, ਬਾਕੀ ਆ ਲੈ ਹਨਾ ਜੀ।
ਬਾਕੀ ਠੰਡੀ ਧੀਰੀ ਆ ਭਾਜੀ, ਇਹ ਮੈਲਾ ਮੂਲਾ ਮਾਰਦੀ ਵੱਛੀ ਨੇ ਖੁੱਲਣਾ ਅਜੇ।
ਹਾਂ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਬਾਕੀ ਨਵੀਂ ਵੱਛੀ ਆ ਸੰਦੀਪ ਭਾਜੀ।
ਬੋਲੋ ਵੀਰ ਜੀ ਫਿਰ ਇਹਦੀ ਕੀਮਤ।
ਕੀਮਤ ਇਹਦੀ ਭਾਜੀ ਜਿੰਨੀ ਮਰਜ਼ੀ ਕਰ ਲਈਏ, ਲੈਣ ਦੇਣ ਵਾਲੀ ਕਰਨੀ ਆ, ਕੋਈ ਜ਼ਿਆਦਾ ਮੁੱਲ ਨਹੀਂ ਕਰਨਾ।
ਖੜ ਜਾ ਪੰਜ ਮਿੰਟ। ਹਾਂਜੀ ਹਾਂਜੀ,
ਪੰਜਾਹ ਹਜ਼ਾਰ ਚ ਦੋ ਹਜ਼ਾਰ ਛੱਡ ਦਾਂਗੇ ਭਾਜੀ, ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਅੜਤਾਲੀ ਹਜ਼ਾਰ। ਚਲੋ ਠੀਕ ਹੈ। ਤੇ ਆਹ ਜੀ?
ਇਹਦਾ ਭਾਜੀ ਪੂਰਾ ਮਹੀਨੇ ਦਾ ਬੱਚਾ ਮਰਿਆ ਜੀ, ਅੱਜ ਹੀ ਆਈ ਸਵੇਰੇ ਆਪਣੇ ਕੋਲ।
ਠੀਕ ਆ। ਹਾਂਜੀ,
ਉਹ ਕਹਿੰਦੇ ਵੀ ਪੰਦਰਾਂ ਕਿਲੋ ਦੇ ਦਿੱਤੀ, ਪਰ ਆਪਾਂ ਤੇਰਾਂ ਕਿਲੋ ਦੀ ਗਰੰਟੀ ਤੇ ਗਾਂ ਦੇ ਦਾਂਗੇ।
ਤੇਰਾਂ ਕਿਲੋ। ਖੋਲੋ ਬਸ ਠੀਕ, ਇਹ ਵੀ ਖੋਲੋ।
ਜਿੱਦਾਂ ਮਰਜ਼ੀ ਦੋ ਡੰਗ ਸਾਡੇ ਘਰ ਚੋਗੇ ਗਾਵਾਂ ਤੇ ਫਿਰ ਲੈ ਜੀ। ਠੰਡੀ ਧੀਰੀ ਭਾਜੀ ਪੂਰਾ ਪੂਰਾ ਭਾਜੀ, ਥਣ ਵੀ ਕੱਲਾ ਕੱਲਾ ਲੱਗਾ।
ਤੇਰਾਂ ਕਿਲੋ ਦੁੱਧ ਜੀ ਵੇਖੋ, ਆਹ ਦੇਖੋ। ਇਹ ਵੱਡੀ ਬੈੜ, ਬੈੜ ਦਾ ਕੱਦ ਹੀ ਬੜਾ।
ਕੱਦ ਵੇਖੋ ਭਾਜੀ,
ਨਹੀਂ ਨਹੀਂ, ਵੱਡੀ ਬੈੜ।
ਚਵਾ ਇਹਦਾ ਵੀ ਇੱਕ ਨੰਬਰ ਦਾ ਸੰਦੀਪ ਭਾਜੀ।
ਠੀਕ ਹੈ।
ਬਾਲਟੀ ਦਾ ਡਿੱਗੀ ਵੱਲੀ ਕਰੀ।
ਚਲੋ ਤੇ ਬਾਜੀ ਫਿਰ ਇਹਦੀ ਕੀਮਤ?
ਇਹਦੀਆਂ ਮਾੜੀਆਂ ਧਾਰਾਂ ਮਾਰ ਕੇ ਵਿਖਾ ਦਈਏ ਸੰਦੀਪ ਭਾਜੀ।
ਧਾਰਾਂ ਨੂੰ ਮਾੜੇ ਧਾਰਾਂ ਮਾਰ, ਗੱਡੀ ਦੇ ਪਿੱਛੇ ਉਹ ਹਾਰਨ ਮਾਰੀ ਜਾਣਾ ਥੋੜਾ।
ਬਸ ਦੋ
ਆ ਗਿਆ, ਆ ਗਿਆ।
ਮਿੰਟ ਲੱਗਣਾ, ਇੱਕ ਮਾਰ ਹੀ ਦਈਏ।
ਗਾਂ ਕਰਾ ਕੇ ਆਪਣਾ ਆਪਣਾ ਆਇਆ ਟਰੈਕਟਰ।
ਨਹੀਂ, ਉਹ ਧਾਰਾਂ ਮਾਰ ਲਓ, ਚਵਾਈ ਨਾ ਕਰਾਏ ਮੇਰੇ ਵੀਰ।
ਨਹੀਂ ਚਵਾਈ ਧਾਰਾਂ ਹੀ ਮਰਾ ਦਿੰਦੇ, ਮਾੜਾ ਜਿਹਾ ਇਹਨੂੰ ਫੁਹਾਰਾ ਪਾ ਕੇ ਨਾ ਥੋੜੇ ਧਾਰਾਂ ਮਰਾ ਕੇ ਵਿਖਾ ਦਈਏ ਮੁੜ ਕੇ।
ਉਹਨਾਂ ਹਾਂ
ਹਾਂ ਹਾਂ,
ਉਹ ਰੋਕਿਆ ਬਾਈ ਜੀ।
ਕੋਈ ਨਹੀਂ, ਕੋਈ ਨਹੀਂ, ਮੈਂ ਕਹਤਾ ਵਾ ਉਹਦੇ ਗੱਡੀ ਆਪਣੀ ਬੂਹੇ ਗੱਲ ਆਈ ਦੀ, ਆਪਣੀ ਬੂਹੇ ਗੱਲ ਕਰੀ ਆਈ ਦੀ।
ਨਹੀਂ ਕੋਈ ਨਹੀਂ ਹੁੰਦਾ ਇੱਥੇ।
ਟਰੈਕਟਰ ਵਾਲਾ ਵੀ ਆਪਣਾ ਹੀ ਬੰਦਾ ਸਾਡਾ, ਆਪਣਾ ਹੀ
ਆ ਜਾ,
ਆ ਡੈਡੀ ਫੜੀ ਮਾੜਾ ਜਿਹਾ ਪਾਣੀ।
ਟਰੈਕਟਰ, ਟਰੈਕਟਰ ਵਾਲਾ ਵੀ ਆਪਣਾ ਹੀ ਸਾਡਾ। ਕੀ ਕਹਤਾ ਕੁਲਦੀਪ ਆਏ ਆਪਣਾ ਬੱਚਾ।
ਬਸ ਧਾਰਾਂ ਹੀ ਮਾਰਿਆ ਜਾਂਗਾ ਜੀ।
ਧਾਰਾਂ ਧਾਰਾਂ ਹੀ ਮਾਰ ਚੁੰਦੀ ਆ ਵਿਖਾ ਦੇ ਭਾਈ।
ਹਾਂ,
ਬੱਟੀ।
ਉਹ ਨਾ ਫਿਰ ਚਵਾਈ ਜੇ ਦੁਆਲੇ ਫਿਰਦਾ ਦੋਵੇਂ ਟਾਈਮ ਦੀ ਕੋਈ ਫਿਰ ਫਾਇਦਾ, ਇੱਕ ਟਾਈਮ ਦਾ ਜੇ ਫਾਇਦਾ ਨਹੀਂ ਨਾ ਜੀ।
ਹਾਂਜੀ ਹਾਂਜੀ,
ਨਾ ਨਾ, ਕੋਈ ਫਾਇਦਾ ਨਹੀਂ ਕਿ ਤਸੱਲੀ ਕਰ ਖਾਣ ਮੁੜ ਕੇ ਲਾਉਣਾ
ਹਾਂਜੀ ਹਾਂ, ਚਲੋ
ਬਸ ਚਵਾਈ ਵਿਖਾਉਣੀ ਆ ਕਿ।
ਦੇਣਾ ਕਿਸੇ ਨੂੰ।
ਬਿਲਕੁਲ, ਬਸ ਠੀਕ ਹੈ, ਬਿਲਕੁਲ।
ਹੁਣ ਕਿਤੇ ਕਹੀਏ ਬੋਲੇ ਬਾਲੇ ਲਿਆਉਣੇ ਆ, ਇਹਦੇ ਕਹੀਏ ਬੋਲੇ ਹੁੰਦੇ, ਬੋਲੇ ਦੇ ਕਹਿੰਦੇ ਲੋਕ, ਕਹਿੰਦੇ ਬੋਲੇ ਤੇ ਕੋਈ ਗਰੰਟੀ ਦੁੱਧ ਦੀ।
ਹੂੰ ਹਾਂਜੀ ਹਾਂਜੀ,
ਹੁਣ ਅਸੀਂ ਗਾੜੀ ਗੱਲ ਕਹਿ ਦਿੰਦੇ ਆ।
ਠੀਕ ਆ ਸੰਦੀਪ ਭਾਜੀ।
ਬਿਲਕੁਲ ਠੀਕ ਹੈ, ਬਸ ਠੀਕ ਹੈ। ਚਲੋ ਬਾਕੀ ਭਾਈ ਇੱਥੇ ਆ ਗਿਆ ਜਿਹੜਾ ਵੀ ਚੈੱਕ ਕਰਕੇ ਲੈ ਕੇ ਜਾਓ ਹਨਾ ਜੀ।
ਬਾਕੀ ਇੱਥੇ ਆਣ ਕੇ ਸੰਦੀਪ ਭਾਜੀ ਦੋ ਡੰਗ
ਹਾਂ,
ਹਾਂਜੀ ਹਾਂ,
ਤਸੱਲੀ ਕਰੋ,
ਕਰੋ ਆਪਣੇ ਚਵਾਓ ਮਾਰ ਆਣ ਕੇ।
ਬਿਲਕੁਲ ਬਿਲ ਬਿਲਕੁਲ ਬਾਜੀ ਬਾਈ, ਬਿਲਕੁਲ ਬਾਈ ਜੀ।
ਸੂਈਆਂ ਸਵਾਈਆਂ ਇਹਦੀ ਕੋਈ ਗੱਲ ਨਹੀਂ, ਭਾਵੇਂ ਦੋ ਡੰਗ ਚੋ ਤਿੰਨ ਡੰਗ ਚੋ, ਦੁੱਧ ਦਾ ਨਹੀਂ ਝੂਠ ਹੋ ਸਕਦਾ। ਹਾਂਜੀ, ਬਸ ਇਹੋ ਜਿਹੇ ਮਾਲ ਇੱਥੇ ਆਣ ਕੇ ਤਸੱਲੀ ਕਰਕੇ।
ਉਹਦੀ ਫਿਰ ਕੀਮਤ?
ਉਹਦੀ ਕੀਮਤ ਭਾਜੀ ਜਿਹੜੀ ਆਪਾਂ ਹਾਂ ਨਾ ਹੀ ਦੇਣੀ ਆ ਨਾ, ਮੁੱਲ ਨਹੀਂ ਕਰਨਾ, ਮੁੱਲ ਭਾਵੇਂ ਚਾਲੀ ਹਜ਼ਾਰ ਕਰਦੀ ਆ, ਸੈਂਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸੈਂਤੀ ਹਜ਼ਾਰ ਦੇ।
ਤੇਰਾਂ ਕਿਲੋ ਦੁੱਧ ਜਿੱਦਾਂ ਮਰਜ਼ੀ ਕੋਈ ਚੋਕ ਲਾਏ, ਭਾਵੇਂ ਦੋ ਡੰਗ ਚੋਵੇ ਚਾਰ ਡੰਗ ਚੋਵੇ, ਜਿੱਦਾਂ ਮਰਜ਼ੀ ਸੰਦੀਪ।
ਚਲੋ ਠੀਕ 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 ਹੈ।
ਹਾਂਜੀ, ਫੋਨ ਨੰਬਰ ਜੇ ਸਤੱਤਰ ਦਾ ਇਕਹੱਤਰ ਚੁਰਾਨਵੇਂ ਪਝੱਤਰ ਜੇ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਚਲੋ ਬੋਲੋ ਮੇਰੇ ਵੀਰ ਨੰਬਰ ਜੀ ਫਿਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।